ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਿੰਸ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਪ੍ਰੇਮ ਸਿੰਘ ਹੋਣਾ ਦੇ ਕੋਲ।
ਜੀ ਹਾਂਜੀ ਵੀਰ ਜੀ।
ਤੇ ਅੱਜ ਦੋ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ, ਸੂਈਆਂ ਸਵਾਈਆਂ ਵਾ, ਤੇ ਬਾਕੀ ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਅੱਜ ਦੋ ਹੀ ਆ ਝੋਟੀਆਂ ਹਨਾ?
ਹਾਂਜੀ, ਦੋ ਹੀ ਆ ਵੀਰ ਜੀ।
ਠੀਕ ਹੈ, ਦੋਵੇਂ ਪਹਿਲਣਾ?
ਹੁਣ ਆਉਣੀਆਂ ਝੋਟੀਆਂ 28 ਤਰੀਕ ਦੇ ਲਗਭਗ ਆਉਣਗੀਆਂ।
ਅੱਛਾ, ਹੁਣ 28 ਦੇ ਲਾਗੇ ਆਉਣਗੀਆਂ।
ਹਾਂਜੀ, 28 ਨੂੰ ਆਉਣੀਆਂ।
ਤੇ ਆਹ ਦੋਵੇਂ ਪਹਿਲਣਾ ਵਾ?
ਹਾਂਜੀ, ਦੋਵੇਂ ਪਹਿਲਣਾ ਵੀਰ ਜੀ।
ਤੇ ਅੱਛਾ ਅੱਛਾ, ਪਹਿਲਾਂ ਕਿਹੜੀ ਵਿਖਾ ਦਈਏ?
ਆਹ ਖੀਰੀ ਤੋਂ ਦੋਂਦੀ ਹੁੰਦੀ ਜੇ ਤੇ ਆਹ ਚੌਕੀ ਤੋਂ ਛਿੱਗੀ ਹੁੰਦੀ। ਪਹਿਲਾਂ ਉਹ ਵਿਖਾ ਦੀ, ਜਿਹੜੀ ਮਰਜ਼ੀ ਵਿਖਾ ਦਿਓ, ਵਿਖਾਉਣੀ ਹੀ ਆ।
ਠੀਕ ਹੈ ਜੀ।
ਹਾਂਜੀ, ਇਹ ਪਹਿਲਾ ਸੂਆ ਤੇ ਲੇਵਾ ਵੇਖੋ ਵੀਰ ਜੀ ਪਹਿਲਣ ਕੱਟੀ ਦਾ ਹੀ, ਕੋਈ ਥਣਾਂ 'ਚ ਨਹੀਂ ਜੇ ਹੈਗੀ।
ਆਹ ਦੇਖ ਸਕਦੇ ਜੀ, ਨਿੱਗਰ ਹਵਾਨੇ ਦੀਆਂ ਵਾ ਜਿਹੜੀਆਂ।
ਹਾਂਜੀ, ਵੇਖੋ ਕਿੱਡੇ ਕਿੱਡੇ ਲੰਮੇ ਥਣ ਲੱਗੇ, ਵੇਖੋ ਖੁੱਲਾ ਲੇਵਾ ਆ।
ਠੀਕ ਹੈ ਜੀ।
ਆ ਵੇਖੋ, ਸੂਈ ਨੂੰ ਵੀਰ ਜੀ ਨੂੰ ਅੱਜ 15 ਦਿਨ ਹੋ ਗਏ ਜੀ।
ਠੀਕ ਹੈ, ਕਿੰਨੇ ਕੁ ਚਿਰ ਦੀ ਸੂਈ ਹੈ? ਅੱਛਾ, ਮਗਰ ਇਹਦੇ ਕੱਟਾ ਹੈ।
ਹਾਂਜੀ, ਕੱਟਾ ਮਗਰ ਜੇ ਇਹਦੇ। ਥਣ ਥੁਣ ਦਾ ਬਹੁਤ ਸਾਈਜ਼ ਲੰਮਾ ਆ।
ਤੇ ਦੁੱਧ
ਦੁੱਧ ਵੀਰ ਜੀ ਹੋਊਗਾ ਵਿਖਾਵੇ ਵਾਲਾ 10 ਕਿਲੋ 9 ਕਿਲੋ, ਜਿਹੜਾ ਮਰਜ਼ੀ ਮੇਰਾ ਭਰਾ ਕਰਕੇ ਲੈ ਜੇ।
ਲਿਆ ਫਿਰ ਤੋਰੋ। 9 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਆ।
ਦੋ ਟਾਈਮ ਚੋ ਕੇ ਮੇਰੇ ਕੋਲ ਖਰੇ 9 ਕਿਲੋ। ਤੇ ਸਿੰਗ ਵੇਖੋ ਵੀਰ ਜੀ, ਬਿਲਕੁਲ ਰਿੰਗ ਸਿੰਗ ਲੱਗਾ। ਹਾਂਜੀ, ਕੋਈ ਇਹ ਨਹੀਂ ਵੀ ਸਿੰਗ ਬਣਿਆ ਹੋਊਗਾ, ਕੋਈ ਹੱਥ ਨਹੀਂ ਲੱਗਾ ਸਿੰਗ ਨੂੰ, ਬਿਲਕੁਲ ਨਿੱਕਾ ਸਿੰਗ ਹੈ ਵੇਖੋ।
ਗੋਲ ਸਿੰਗ। ਹਾਂਜੀ, ਠੀਕ ਹੈ ਜੀ। ਸੋਹਣੀ ਝੋਟੀ ਆ, ਚੌਗੀ ਤੋਂ ਛਿੱਗੀ ਜਿਹੜੀ ਹੁੰਦੀ ਹੈ।
ਹਾਂਜੀ ਹਾਂਜੀ,
ਬਾਕੀ ਹੁਣ ਜਿਹੜਾ ਮੀਂਹ ਹਟਿਆ ਵਾ, ਨਹੀਂ ਤੇ ਕੱਲ ਦਾ ਜਿਹੜਾ ਮੀਂਹ ਕਾਫੀ ਪੈਣ ਦਿਆ ਵਾ।
ਬਾਰਿਸ਼ ਬੁਰਸ਼ ਬੜੀ ਚੱਲਣ ਦੀ ਹੈ। ਵੇਖੋ ਵੀਰ ਜੀ, ਜੈਡ ਬਲੈਕ ਕੱਟੀ।
ਸੋਹਣੀ ਝੋਟੀ ਆ ਜਿਹੜੀ ਗੋਲ ਸਿੰਗ ਦੀ ਆ ਤੇ ਜੰਮੀ ਪਲੀ ਆ, ਪੂਰੀ ਰਾਜੀ ਆ।
ਹਾਂਜੀ, ਰਾਜੀ ਬਾਜੀ ਬੱਚਿਆਂ ਕਰਕੇ ਥੋੜੀ ਤੇਜ਼ ਜਾਂਦੀ ਆ। ਇਹ ਜਾਂਦੀਆਂ ਨੇ ਦੋਨੇ।
ਤੇ ਚਵਾ ਓਕੇ ਜੇ ਵੀਰ ਜੀ ਪੂਰਾ?
ਹਾਂਜੀ, ਜਵਾਬ ਕੇ ਮਾੜੀਆਂ ਧਾਰਾਂ ਮਰਾ ਦਿੰਦੇ ਸਭ ਬਾਲਟੀ ਫੜਾ ਦੇ।
ਚਲੋ ਦਿਖਾਈ ਦੋ ਫਿਰ। ਬਾਕੀ ਹਲੇ ਪਸਮ ਹੀ ਨਹੀਂ ਹੈ, ਪਸਮ ਨਹੀਂ ਹੈ ਜੀ। ਡੈਪੇ ਪਸਮਨ ਵੀਰ ਜੀ?
ਹਾਂਜੀ, ਪਸਮ ਪੀ ਵੀਰ ਜੀ।
ਚਲੋ ਬੰਨਾ ਫਿਰ।
ਨਾ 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 ਨਾ। ਦੇਖੋ ਵੀਰ ਜੀ, ਪਸਮ ਕੇ ਥਣ ਕੱਢਿਆ ਕਿਹੜਾ ਕਿਹੜਾ ਸੋਹਣਾ।
ਠੀਕ ਹੈ ਜੀ।
ਚਵਾਈ ਦਾ ਵੀਰ ਜੀ ਫੇਲ ਨਹੀਂ ਆਪਾਂ ਪਸ਼ੂ ਲੈਂਦੇ ਨਾ ਕੋ ਭੂਰ ਛਟਾ।
ਠੀਕ ਆ।
ਐਨੇ ਭੈਣ ਭਰਾ ਪਸ਼ੂ ਖੜਦੇ ਆ, ਕੋਈ ਕਹਿ ਦੇ ਵੀ ਭੂਰ ਛਟਾ ਵਾ ਡੰਗਰ ਚ।
ਠੀਕ ਆ,
ਹਾਂਜੀ, ਆ ਵੇਖੋ ਵੀਰ ਜੀ, ਆ ਗਾੜੀ ਆ। ਆ ਬੱਚਾ ਪਰਾਂ ਕਰਿਓ ਮਾੜਾ ਜਿਹਾ ਪਰਲਾ।
ਦਿਖਾ ਉਹ ਬੱਚਾ ਪਰਿਆ।
ਵੇਖੋ ਵੀਰ ਜੀ, ਵੇਖੋ ਚਵਾਈ,
ਠੰਡੀ ਧੀਰੀ ਝੋਟੀ ਹੈ ਜਿਹੜੀ।
ਵੇਖੋ ਐ ਰੂੰ ਵਰਗੀ ਧਾਰ ਆ ਪੋਲੀ।
ਮਗਰਲੇ ਥਣਾਂ ਦਾ ਦਿਖਾ ਦਿਓ
ਵੇਖੋ ਵੀਰ ਜੀ, ਚਵਾਈ ਵੇਖੋ,
ਇੱਕ ਵਾਰੀ, ਇਹ ਦੂਰ ਤੋਂ ਵੀ ਦੇਖ ਸਕਦੇ ਜੀ।
ਵੇਖੋ ਪਰਵਾਹ ਥੋੜਾ ਆ, ਭਾਵੇਂ ਜਿੱਥੇ ਮਰਜੀ ਰੜੇ ਬੰਨ।
ਦੱਸੀਏ ਵੀਰ ਜੀ ਫਿਰ ਮੁੱਲ ਆਪਾਂ ਇਹਦਾ?
ਵੇਖੋ ਜੀ, ਚੋਣ ਲੱਗੀ ਆ, ਪਤਾ ਲੱਗੂਗਾ ਵੀ ਕੋਈ ਕਿਸੇ ਦੇ ਘਰ ਡੰਗਰ ਕੋ ਚੋਣ ਦਾ ਇੰਨਾ ਖੜਾ ਗਿਆ।
ਹਾਂਜੀ। ਥਣ ਬੜਾ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਹਾਂਜੀ, ਥਣ ਥੁਣ ਸੋਹਣਾ ਲੱਗਾ।
ਤੇ ਕਿੰਨੇ ਦੀ ਫਿਰ ਜੱਸ ਨੂੰ ਕਰ ਦੇਣੀ ਆਪਾਂ ਇਹ?
ਜੈਸ ਨੋਈ। ਆਹ ਵੇਖੋ ਵੀਰ ਜੀ, ਥਣ ਵੇਖੋ ਪਸਮ ਕੇ ਕਿਹੜਾ ਕਿਹੜਾ ਸੋਹਣਾ ਕੱਢਿਆ।
ਆਹ ਦੇਖ ਸਕਦੇ ਹੁਣ ਥੱਲੇ।
ਵੇਖੋ ਫਲੀਆਂ ਵਰਗਾ ਥਣ ਆ।
ਠੀਕ ਹੈ ਜੀ।
ਹਾਂਜੀ, ਵੇਖੋ ਕੇਲਿਆਂ ਵਾਂਗ ਲਮਕਣ ਦੇ ਕਿ ਨਹੀਂ ਥਣ।
ਤੇ ਕਿੰਨੇ ਦੀ ਦਈਏ ਫਿਰ?
ਬਾਕੀ ਵੀਰ ਜੀ, ਪਹਿਲਣਾ ਕੱਟੀਆਂ ਤੇ ਸਾਡੇ ਕੋਲ ਵੀ ਬਹੁਤ ਆਉਂਦੀਆਂ ਆ, ਪਰ ਏਡਾ ਏਡਾ ਲੰਮਾ ਥਣ ਨਹੀਂ ਹੁੰਦਾ ਪਹਿਲਣਾ ਦਾ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਮੁੱਲ ਜਿੰਨਾ ਮਰਜ਼ੀ ਕਰੀਏ, 95 ਕਰੀਏ, 90 ਕਰੀਏ, ਹਾਂ ਨਾ ਇਹੋ ਜਿਹੀਆਂ ਕੱਟੀਆਂ ਵੀਰ ਜੀ 1.15 ਦੀਆਂ ਬਾਹਰ ਮਾਰਕੀਟ 'ਚ ਵਿਕਦੀਆਂ।
ਹਾਂਜੀ।
88,000 ਦੀ ਦੇਣੀ ਹੈ, ਜਿਹਨੂੰ ਚੰਗੀ ਲੱਗਦੀ ਉਹ ਮੇਰਾ ਭਰਾ ਫੋਨ ਲਾ ਲੇ।
88,000 ਦੀ ਦੇ ਦੇਣੀ ਹੈ ਨਾ।
ਹਾਂਜੀ ਹਾਂਜੀ, ਬਾਕੀ ਖੁੱਲੇ ਲੇਵੇ ਦੀ ਕੱਟੀ ਆ।
ਬਾਕੀ ਚੰਗੀ ਗੋਲ ਆ, ਰਾਜੀ ਆ ਪੂਰੀ ਉਸ ਤਰ੍ਹਾਂ ਵੀ।
ਮੈਂ ਨਾ ਦੂਜੇ ਤੀਜੇ ਸੂਏ ਵਾਲੀਆਂ ਮਈਆਂ ਗਲੇਵਾ ਲਾਈ ਫਿਰਦੀ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਝੋਟੀ ਜੇ,
ਇਹ ਵੀਰ ਜੀ ਖੀਰੀ ਤੋਂ ਦੋਂਦੀ ਹੁੰਦੀ ਜੇ, ਮਗਰ ਕੱਟਾ ਜੇ ਵੀਰ ਜੀ ਇਹਦੇ।
ਮਗਰ ਕੱਟੀ ਕਿ ਕੱਟਾ ਜੇ? ਮਗਰ ਦੋਵਾਂ ਮਗਰ ਹੀ ਕੱਟੇ ਅੱਜ। ਤੇ ਇਹਦੇ ਕੋਲ ਦੁੱਧ?
ਹਾਂਜੀ, ਕੱਟੇ ਜੇ। ਇਹਦੇ ਕੋਲ ਦੁੱਧ ਵੀ ਜੀ ਪੱਕਾ ਜਿਹੜਾ ਕੰਡੇ ਵਾਲਾ ਹੋਊਗਾ 9 ਕਿਲੋ, ਪਾਈਆ ਖੰਡ ਘੱਟ ਵੀ ਹੋ ਸਕਦਾ ਜੀ।
ਤੋਰੋ ਹਾਂ ਫਿਰ ਇੱਥੇ। ਠੀਕ ਹੈ ਜੀ।
ਬਾਕੀ ਠੰਡੀਆਂ ਧੀਰੀਆਂ ਵੇਖੋ, ਐ ਜੀ ਭਾਵੇਂ ਬਹਿ ਜਾਓ।
ਅੱਛਾ, ਇਸ ਤਰ੍ਹਾਂ ਹੀ ਥੱਲੇ ਪਏ, ਭਾਵੇਂ ਇਸ ਤਰ੍ਹਾਂ ਹੀ ਧਾਰਾ ਮਾਰ ਦਿਓ।
ਨਹੀਂ ਤਾਂ ਪਹਿਲਣਾ ਕੱਟੀਆਂ ਬਹਿ ਨਹੀਂ ਜਾਂਦੀਆਂ ਥੱਲੇ।
ਮੈਂ ਨਾ ਵੇਖੋ ਪਹਿਲਣਾ ਨਹੀਂ ਤੇ ਬਹਿਣ ਥੋੜਾ ਦਿੰਦੀਆਂ। ਵੇਖੋ ਕੱਟੀ ਐ ਜੀ, ਧਾਰਾਂ ਦੇਈ ਜਾਓ ਠੰਡੀ।
ਠੀਕ ਹੈ ਜੀ। ਇਹਦਾ ਵੀ ਜਵਾਬ ਦਿਖਾਈ ਦਿਓ ਇਸ ਤਰ੍ਹਾਂ ਇੱਕ ਵਾਰੀ।
ਹਾਂ ਵੇਖੋ,
ਹਾਂ, ਦੇਖ ਸਕਦੇ ਜੀ।
ਹਜੇ ਪਸਮੀ ਨਹੀਂ ਹੈ। ਵੇਖੋ ਵੀਰ ਜੀ,
ਠੀਕ ਹੈ ਜੀ। ਮਗਲੇ
ਚਵਾਈ ਲੱਗੀ ਮੋਟਰ।
ਹਜੇ ਪਸਮਾ ਕੇ ਨੇ ਹੋਰ ਵਧੀਆ ਥਣ ਕੱਢ ਦੇਣਾ।
ਵੇਖੋ ਵੀਰ ਜੀ, ਹਜੇ ਪਸਮਾ ਕੇ ਹੋਰ ਸੋਹਣਾ ਕੱਢਣਾ ਥਣ,
ਚਲੋ ਠੀਕ ਹੈ, ਛੱਡ ਦੋ।
ਬਹੁਤ ਸੋਹਣੀ ਚੋਣ ਆ।
ਕੋਈ ਭੂਰ ਨਹੀਂ। ਫਿਰ ਇੱਧਰ ਦੇਖੋ, ਪਰਵਾਹ ਥੋੜਾ ਹੋਵੇ ਲੋ, ਬੱਚਾ ਗਾੜੀ ਬੱਝਾ, ਕੋਈ ਪਰਵਾਹ ਨਹੀਂ ਤੇ।
ਠੀਕ ਹੈ, ਧਾਰ ਤੇ ਹੀ ਚੜੀਆਂ।
ਹਾਂਜੀ ਹਾਂਜੀ,
ਚਲੋ ਇੱਕ ਮਿੰਟ ਛੱਡਿਓ, ਥਣ ਚੰਗੀ ਤਰ੍ਹਾਂ ਵਿਖਾ ਦਈਏ। ਆਹ ਦੇਖ ਸਕਦੇ ਥਣ ਦੇ ਅਗਲੇ ਪਿਛਲੇ ਇੱਕੋ ਜਿਹੇ ਥਾਣੇ ਆ ਇਹਦੇ।
ਹਜੇ ਪਸਮ ਕੇ ਹੋਰ ਲੰਮੇ ਕਰੂਗੀ ਵੀਰ ਜੀ। ਬਾਕੀ ਆ ਵੇਖੋ ਵੀਰ ਜੀ, ਆ ਵੇਖੋ ਨਾੜ ਵੇਖੋ ਕਿੰਨੀ ਆ ਹਵਾਨੇ ਦੇ।
ਨਾੜਾਂ ਆਹ ਦੇ ਹਵਾਨੇ ਤੇ ਨਾੜਾਂ ਚੰਗੀਆਂ ਜੀ।
ਹਾਂਜੀ ਹਾਂਜੀ, ਦੁੱਧ ਵਾਲੀ ਝੋਟੀ ਆ।
ਤੋਰ ਹਾਂ ਫਿਰ। ਬਾਕੀ ਹੈਗੀਆਂ ਨਿੱਗਰ ਹਵਾਨੇ ਦੀਆਂ ਵਾ।
ਦੋ ਦੰਦ ਕੱਟੀ ਆ ਵੀਰ ਜੀ, ਦੋ ਦੰਦ ਕੱਟੀ ਜੇ।
ਠੀਕ ਹੈ ਜੀ, ਦੋ ਦੰਦ। ਅੱਛਾ ਜੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ, 9 ਕਿਲੋ ਦੁੱਧ ਆ, ਪਾਈਆ ਖੰਡ ਤਾਂ ਨਹੀਂ ਆਪਾਂ ਕਹਿ ਸਕਦੇ।
ਹਾਂਜੀ,
ਜੱਤ ਵਾਲੀ ਕੱਟੀ ਆ। ਵੇਖੋ ਵੀਰ ਜੀ, ਜੱਤ ਕਿੰਨੀ ਕੱਟੀ ਦੇ।
ਲੈ ਆਓ।
ਇਹਦੇ ਮੂੰਹ 'ਚ
ਪੂਰੀ ਜਵਾਨ ਹੈ ਝੋਟੀ ਇਹ ਵੀ, ਕੱਦ ਕਾਠ ਪੱਖੋਂ ਉਮਰ ਦੇ ਹਿਸਾਬ ਨਾਲ ਚੰਗੀ ਹੈ।
ਪੂਰੀ ਕੱਦ ਵੀਰ ਜੀ, 2.5 ਸਾਲ ਉਮਰ ਆ ਕੱਟੀ ਦੀ, ਤੇ ਕੱਦ ਵੇਖ ਲਓ ਕਿੱਥੇ ਲੱਗਾ ਜਾ ਕੇ। ਉਹ ਛੋਟੀ ਸਮਝ ਕੇ ਨਾ ਮੇਰਾ ਭਰਾ ਸੌਦਾ ਕਰੇ। ਥਣ ਵੇਖੋ ਗੁੱਟ ਗੁੱਟ ਤੇ ਲੱਗਾ ਝੋਟੀ।
ਪਹਿਲਾਂ ਮੈਂ ਹੈਗੀਆਂ ਥੋੜੀਆਂ ਫਿਕਸ ਹਵਾਨੇ ਦੀਆਂ, ਨਿੱਗਰ ਹਵਾਨੇ ਦੀਆਂ।
ਬਾਕੀ ਸਿੰਘ ਸੁੰਗ ਨਿੱਕਾ ਲੱਗਾ, ਥੋੜੀ ਡਰਦੀ ਆ।
ਲੈ ਵੀਰ ਜੀ, ਥੋੜਾ ਜਿਹਾ ਡਰਦੀ ਡਰਦੀ, ਬੱਚਾ ਵੀ ਅੰਦਰ ਬੱਝਾ ਵਾ।
ਬੱਚੇ
ਲੈ ਜਾ।
ਹੁਣ ਵੀਰ ਜੀ ਥੋੜਾ ਤੁਹਾਡੇ ਕੋਲ ਡਰਦੀ ਆ, ਬਾਕੀ ਦੋਂਦੀ ਆਖਿਆ ਨਾ, ਦੋਂਦੀ ਆਖਿਆ ਤਾਂ ਦੋਂਦੀ ਹੋਣ ਦਈ ਹੋਊਗੀ।
ਹਾਂਜੀ, ਠੀਕ ਆ। ਅੱਛਾ
ਆਪਣੀ ਫੁੱਲ ਗਾਰੰਟੀ ਆ, ਕੋਈ ਮੇਰਾ ਭਰਾ ਦੂਰੋਂ ਆਵੇ, ਇਹ ਨਹੀਂ ਵੀ ਦੋਂਦੀ ਆਖਿਆ ਤੇ ਚੌਗੀ ਹੋਊਗੀ।
ਅੱਛਾ, ਠੀਕ ਹੈ ਜੀ।
ਜੇ ਚੌਗੀ ਵਾਲੇ ਚੁੱਕਣ ਦਈ, ਦੋਂਦੀ ਵਾਲੇ ਚੁੱਕਣ ਹੀ ਦਈ ਹੋਊਗੀ ਹਜੇ, ਤੇ ਚੌਗੀ ਵਾਲੇ ਐ ਖਲੋਤੇ ਹੋਣਗੇ ਦੰਦ।
ਅੱਛਾ, ਤੇ ਮੁੱਲ ਫਿਰ ਇਹਦਾ?
ਮੁੱਲ ਦਾ ਜਾਇਜ਼ ਹੀ। ਵੇਖੋ ਵੀਰ ਜੀ, ਹੁਣ ਥਣ ਕੱਢਿਆ ਪਸਮ ਕੇ, ਆਓ ਵੇਖੋ।
ਹਾਂਜੀ, ਇਸ ਤਰ੍ਹਾਂ ਹੀ ਪਸੰਦ ਕੀ ਹੁਣ ਥਾਣਾ ਵੇਖ ਸਕਦੇ।
ਹਾਂਜੀ, ਹੁਣ ਪਸਮੀ ਪੂਰੀ।
ਠੀਕ ਹੈ ਜੀ।
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, ਹਾਂ ਨਹੀਂ ਕੱਟੀ 85 ਦੀ ਦੇ ਦਾਂਗੇ, 85 ਦੀ।
ਅੱਛਾ, 85 ਦੀ ਦੇ ਦੇਣੀ।
ਪਰ ਆਉਂਦਾ ਨਹੀਂ ਵੀਰ ਜੀ ਇਹੋ ਜਿਹੀਆਂ ਕੱਟੀਆਂ ਆਪ ਲੱਖ ਲੱਖ ਸਵਾ ਸਵਾ ਲੱਖ ਦੀਆਂ ਵੇਚੀਆਂ।
ਬਾਕੀ ਭੈਣ ਭਰਾ ਦਾ ਮਾਣ ਕਰਾਂਗੇ ਵੀਰ ਜੀ,
ਮਾਨਤਾ ਨਾ ਹੋ ਜਾਓ
ਖੁੱਲਾ ਕਰ ਦਾਂਗੇ,
ਕੋਈ ਨਹੀਂ।
ਮੌਕੇ ਤੇ, ਹਨਾ?
ਕੋਈ ਜੋੜਾ ਲੈ ਜਾਊਗਾ ਮਾਨਤਨ ਖੁੱਲਾ।
ਭੈਣ ਭਰਾ ਦੂਰੋਂ ਨੇੜਿਓ ਕਿਸੇ ਨੂੰ 7-7 8-8 ਹਜ਼ਾਰ ਰੁਪਇਆ ਕਿਰਾਇਆ ਪੈਣ ਡਿਆ।
ਬਾਕੀ ਤੁਸੀਂ ਵੀਰ ਜੀ
ਠੀਕ,
ਹਾਂਜੀ,
ਵੀਡੀਓ ਬਣਾਉਂਦੇ ਆਉਂਦੇ ਆ, ਜੇ ਮੰਨ ਕੇ ਚਲੋ ਬਾਹਰ ਵੀ ਵੀਰ ਭਰਾ ਵੇਂਦੇ ਹੀ ਆ ਵੀਡੀਓ, ਇਹੋ ਜਿਹੀਆਂ ਕੱਟੀਆਂ ਤੇ ਇੱਕ 15-20 ਮੁੱਲ ਹੁੰਦੇ ਆ ਬਾਹਰ।
ਹਾਂਜੀ,
ਹੁਣ ਉਧਰ ਝੋਟੀਆਂ ਅਨੰਦਪੁਰ ਸਾਹਿਬ ਛੱਡ ਕੇ ਆਏ ਆ ਤੇ ਹਿਸਾਬ ਨਾਲ 9,500 ਰੁਪਇਆ ਨੂੰ ਚੋਰੇ ਨੂੰ ਕਿਰਾਇਆ ਪੈ ਗਿਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੋਈ ਨਹੀਂ, ਭੈਣ ਭਰਾ ਆਊਗਾ ਦੂਰੋਂ ਨੇੜਿਓਂ ਤਸੱਲੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਖੜੋ ਜੀ।
ਹਾਂਜੀ ਹਾਂਜੀ।